ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਹਿਗੜ੍ਹ ਸਾਹਿਬ 'ਚ ਲੋਹੜੀ ਪਰਬ 'ਬੇਟੀ ਉਤਸਵ' ਦੇ ਰੂਪ 'ਚ ਮਨਾਇਆ ਗਿਆ।
ਕਿਵੇਂ ਧੀ ਦਾ ਡੋਲਾ ਦੇ ਦਈਏ, ਕਿਵੇਂ ਧੀ ਦਾ ਡੋਲਾ ਦੇ ਦਈਏ, ਤੂੰ ਹੱਥ ਅਕਲ ਨੂੰ ਮਾਰ, ਜਿਹੜੇ ਧੀਆਂ ਤੈਨੂੰ ਦੇ ਗਏ। ਆਪਣੀ ਧੀ ਦਾ ਮੇਰੇ ਮਹਿਲੀਂ ਬਣੇ ਸ਼ਿੰਗਾਰ ਯਾਰੋ, ਜੈਮਲ ਬੋਲਦਾ।
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਤਹਿਗੜ੍ਹ ਸਾਹਿਬ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਔਰ ਮੈਂ ਇਹ ਸਮਝਦਾ ਹੈਗਾ ਕਿ ਲੋਹੜੀ ਦਾ ਤਿਉਹਾਰ ਇੱਕ ਐਸਾ ਤਿਉਹਾਰ ਹੈ ਜਿਹਦੇ ਨਾਲ ਹਾਸੇ, ਖੁਸ਼ੀਆਂ, ਖੇੜੇ ਸਾਰੇ ਇਕੱਠੇ ਹੋ ਜਾਂਦੇ ਆ। ਔਰ ਮੈਨੂੰ ਇਹ ਲੱਗਦਾ ਕਿ ਵਕੀਲਾਂ ਦੇ ਵਿੱਚ ਇੰਨੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਪਲ, ਕਿਉਂਕਿ ਵਕੀਲਾਂ ਦੇ ਵਿੱਚ ਵੀ ਬਹੁਤ ਸਾਰੀਆਂ ਖੁਸ਼ੀਆਂ, ਖੇੜੇ, ਬਹੁਤ ਸਾਰੇ ਵਕੀਲਾਂ ਨੂੰ, ਜਿਵੇਂ ਸਾਡੇ ਕੁਛ ਦੋ ਕੁੜੀਆਂ ਜੱਜ ਸਿਲੈਕਟ ਹੋਈਆਂ ਹੈਗੀਆਂ ਤੇ ਇੱਕ ਬੇਟਾ ਜੱਜ ਸਿਲੈਕਟ ਹੋਇਆ, ਔਰ ਸਾਰਿਆਂ ਦੀ ਖੁਸ਼ੀ ਮਨਾਉਂਦੇ ਹੋਏ ਅੱਜ ਅਸੀਂ ਇਹ ਸੋਚਿਆ ਕਿ ਇਹ ਤਿਉਹਾਰ ਨੂੰ ਜਿਹੜਾ ਹੈਗਾ ਹਰਸ਼ੋ ਉਲਾਸ ਦੇ ਨਾਲ ਮਨਾਈਏ।
ਅੱਜ ਲੋਹੜੀ ਦੇ ਉਪਲਕਸ਼ ਦੇ ਵਿੱਚ ਬਾਰ ਐਸੋਸੀਏਸ਼ਨ ਫਤਹਿਗੜ੍ਹ ਸਾਹਿਬ ਨੇ ਧਾਰਨੀ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਸਾਡੇ ਜੁਡੀਸ਼ੀਅਲ ਆਫੀਸਰ ਨੂੰ ਤੇ ਲੋਹੜੀ ਮਨਾ ਰਹੇ ਹਾਂ ਅਸੀਂ। ਸਾਰੇ ਜੁਡੀਸ਼ੀਅਲ ਆਫੀਸਰ ਨੂੰ ਇਨਵਾਈਟ ਕੀਤਾ ਹੈ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਇੱਥੇ ਇਹਨਾਂ ਨੇ ਟੌਪਿਕ ਲਿਖਿਆ ਕਿ ਲੜਕੀਆਂ ਦੀ ਲੋਹੜੀ। ਅਸੀਂ ਮੁੰਡਿਆਂ ਦੀ ਲੋਹੜੀ ਤਾਂ ਮਨਾਉਂਦੇ ਸੀ, ਪਰ ਲੜਕੀਆਂ ਦੀ ਲੋਹੜੀ ਬਹੁਤ ਘੱਟ ਮਨਾਈ ਜਾਂਦੀ ਹੈ। ਇਸ ਕਾਰਨ ਮੈਂ ਧਾਰਨੀ ਸਾਹਿਬ ਨੂੰ ਇਸ ਉਪਲਕਸ਼ ਦੇ ਉੱਤੇ ਵਿਸ਼ੇਸ਼ ਵਧਾਈ ਦਿੰਦਾ। ਮੇਰੇ ਤੇ ਮੇਰੀ ਸਾਰੀ ਟੀਮ ਵੱਲੋਂ, ਸਾਰੇ ਜੁਡੀਸ਼ੀਅਲ ਆਫੀਸਰਸ ਵੱਲੋਂ, ਸਾਰੇ ਐਡਵੋਕੇਟਸ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ।
Thank you.